ਅਗਰ ਤੁਸੀਂ ਫੋਨ ਕਰਨਾ ਹੋਵੇ ਨਾ, 9:30, 9:15 ਕਰਨਾ, ਠੀਕ ਹੈ?
ਠੀਕ ਹੈ।
ਮੇਰਾ ਪਾਪਾ ਸੁੱਤਾ ਹੁੰਦਾ ਨਾ, ਫਿਰ ਮਤਲਬ ਮੈਂ ਬਾਹਰ ਨਿਕਲ ਆਉਂਦੀ ਹਾਂ। ਅੱਛਾ।
ਠੀਕ ਹੈ, ਔਰ ਕਿੱਥੇ ਪੁੱਜੀ ਹੁਣ?
ਮੈਂ ਪੁੱਜ ਗਈ ਹਾਂ, ਬਸ ਹੋਰ 5 ਮਿੰਟ, 10 ਮਿੰਟ ਦਾ ਰਸਤਾ ਹੈ। ਵੈਸੇ ਹੁਣ ਮੈਂ ਖਲੋਤੀ ਹਾਂ, ਨਹੀਂ ਤੁਰਨਾ ਮੇਰਾ ਅੜਿਆ।
ਹੋਰ ਸੁਣਾ। ਕੱਲੀ?
ਥੱਕ ਗਈ ਹਾਂ ਕੰਮ ਕਰ ਕਰਕੇ।
ਬਹਿ ਜਾ ਫਿਰ।
ਬਹਿ ਗਈ ਹਾਂ।
ਹੈਂ?
ਬਹਿ ਗਈ ਹਾਂ। ਆ ਜਾਓ।
ਹੋਰ ਸੁਣਾ। ਹੈਂ?
ਆ ਜਾਓ ਫਿਰ।
ਆ ਜਾਈਏ?
ਸੱਚੀ ਪਤਾ ਨਹੀਂ ਚੱਲਿਆ, ਜਿਸलै ਤੁਸੀਂ ਆਖਦੇ ਫੋਨ ਕਰਦੇ ਹੋ ਨਾ, ਮੇਰਾ ਇੰਨਾ ਜੀ ਕਰਦਾ ਕਰਨੇ ਗੀ, ਬਾਬੇ ਸੌ ਮੈਂ ਜਿਹੜਾ ਕੋਈ ਲੱਭੈ ਪਈ ਆਉਂਦੀ ਆ, ਕੋਈ ਚੜ ਜਾ ਉੱਪਰ ਆਣ ਕੇ।
ਨਹੀਂ ਯਾਰ।
ਨਾ ਨਾ, ਚੜ੍ਹਨਾ ਤੁਸੀਂ ਹੈ।
ਚੱਲੀ।
ਤੁਸੀਂ ਚੜ੍ਹਨਾ, ਤੁੰਦੇ ਸਿਵਾ ਕੋਈ ਹੋਰ ਆ ਸਕਦਾ?
ਅਸੀਂ ਚੜਾਂਗੇ। ਹੋਰ ਕਿੰਨਾ ਚੜਨਾ ਫਿਰ?
ਤੁਸੀਂ ਨੀ ਚੜ੍ਹਨਾ, ਤੁਸੀਂ ਨਾ ਮੇਰਾ ਸਮਾਨ ਘਰ ਜਾਂਦਾ, ਮੈਂ ਆਪਣੀ ਲਾੜੀ ਲਈ ਰੱਖਣਾ।
ਨਾ ਨਾ, ਅਸੀਂ ਚੱਲੇ ਚੜਾਂਗੇ, ਚੜਾਂਗੇ ਪੱਕਾ। ਹੋਰ ਕਿਆ। ਰੱਖਿਆ ਤੇਰੀ ਜਗ੍ਹਾ ਹੀ ਸੰਭਾਲ ਕੇ।
ਆਹੇ ਆ ਜਾ ਫਿਰ, ਪਾ ਲੈ ਹੁਣ।
ਹੁਣ ਨੀ ਨਾ ਆ ਸਕਦਾ, ਫਿਰ ਕੱਲ ਆਵਾਂਗੇ ਹੁਣ ਪੱਕਾ। ਹੋਰ?
ਬਸ ਵਧੀਆ, ਜਿਹੜਾ ਟਾਈਮ ਪਾਸ ਹੋ ਜਾ, ਕਿਆ ਕਰਨਾ ਫਿਰ।
ਹੋਰ।
ਅੜਿਆ ਫੋਨ ਕਰ ਛੜੇ ਕਰ। ਹਾਂ, ਹੁਣ ਮਿਗੀ ਪਤਾ ਕਿਆ ਹੈ? ਹੁਣ ਮੈਂ ਅੱਧੇ ਘੰਟੇ ਬਾਅਦ ਫਿਰ ਇੱਧਰੋਂ ਵਾਪਸ ਆਉਣਾ, ਮੈਂ ਫਿਰ ਫੋਨ ਕਰਨਾ ਹੈ, ਠੀਕ ਹੈ?
ਠੀਕ ਹੈ, ਆਪੇ ਕਰਾਂਗਾ ਮੈਂ ਅੱਧੇ ਘੰਟੇ ਬਾਅਦ।
ਆਹੋ, ਪਤਾ ਚੱਲੀ ਫਿਰ ਮੇਰਾ ਟਾਈਮ ਸ਼ੈਲ ਪਾਸ ਹੋ ਜਾਗਾ ਨਾ ਤੇਰੇ ਕन्नै औंदे बाकी फिर पावांगी ना ਗੱਲਬਾਤ ਕਰਦੇ ਕੁਰਦੇ ਇ'यां मतलब।
ਹੈਲੋ।
ਹੈਲੋ।
ਹਾਂ।
ਨਾ ਫਿਰ ਤੁੰਦਾ ਮਨ ਨੀ ਕਰਦਾ ਗਿਆ?
ਸਾਡਾ ਮਨ ਤਾਂ ਬੜਾ ਕਰਦਾ ਤੇਰੀ ਲੈਣੇ ਦਾ।
ਜੀ ਕਰਦਾ ਕੋਲ ਆਵਾਂ, ਪਾਰ ਛੱਡੋ ਨੀ।
ਹੈਂ?
ਮੈਂ ਕੋਲ ਆਵਾਂ, ਕੋਲ ਆਵਾਂ, ਫਿਰ ਤੁਸੀਂ ਪਾਰ ਛੱਡੋ।
ਨਹੀਂ ਪਾਰਨੀ ਕਿਹੜੀ, ਬੱਲੇ ਹੋਣੇ।
ਐ ਗੱਲ ਸੁਣ ਆ, ਫੇਰ ਨੀ ਕੰਮ ਹੋਣਾ। ਇਹ ਮੈਂ ਕਿਹਾ ਉਹਲਾ ਤਾਂ ਇਨਸਾਨ ਆਖਦਾ ਕੰਧ ਹੋਵੇ ਤਾਂ ਕੰਧ ਹੀ ਅਸੀਂ ਚੀਰ ਖੜੀਏ ਨਹੀਂ।
ਹੋਰ ਕਿਆ।
ਬੰਦੇ ਦੇਖਾ ਕਿੰਨਾ ਜ਼ੋਰ ਆ ਜਾਂਦਾ ਹੈ ਨੀ।
ਹੋਰ ਕਿਆ।
ਹਾਂ।
ਚਲੋ ਬੱਲੇ ਬੱਲੇ ਲੈਂਗੇ ਤੇਰੀ।
ਬੱਲੇ ਬੱਲੇ ਲੈਂਦਾ, ਇਹ ਛੱਡ ਦੇ, ਅੱਗੇ ਡਰਾ ਖੜਿਆ ਆ, ਮੁੱਟਾ ਆ, ਜੇ ਆ ਵੋ ਆ। ਮੈਂ ਉਸਨੇ ਦਾ ਇੰਨਾ ਡਰਨੀ ਆ ਨਾ, ਮੈਂ ਅੱਗੇ 2-3 ਸਾਲ ਹੋ ਗਏ, ਉਹਨੇ ਚੰਗੀ ਤਕਲੀਫ ਦੇ ਤੰਗੀ ਕਰਨੀ ਮਤਲਬ ਇ'यां।
ਕਿਆ ਤੰਗੀ ਮਤਲਬ?
ਹਾਂ, ਬੱਲੇ ਬੁੱਲੇ ਨੀ ਕਰਨੇ ਆह्ला, ਤੇਰੀਆਂ ਗੱਲਾਂ ਲੱਭਦੀਆਂ ਨਾ, ਬੱਲੇ ਨੀ ਕਰਦਾ। ਹਾਂ।
ਨਾ ਬੱਲੇ ਕਰਾਂਗੇ ਬਿਲਕੁਲ।
ਦੇਖ ਲੈ ਤੂੰ ਸ਼ੁਕਰ ਕਰਨਾ, ਹੁਣ ਮਲੂੰਦਰਾ ਸੀ ਤੋਲਦਾ ਨਾ, ਬੱਲੀਆਂ ਕਰਨ ਲੱਗਾ।
ਚਲੋ।
ਸਾਹ ਨੀ ਲੈਣ ਦੇਣਾ।
ਅੱਗੇ ਦਰਦ ਹੋਈ, ਪਿੱਛੇ ਪਾ ਲਾਂਗੇ।
ਹਾਏ।
ਹੈਂ?
ਅੜੀਏ ਤੁਸੀਂ ਮੇਰਾ ਦਿਲ ਇੰਨਾ ਕਰ ਛੱਡਦੇ ਹੋ ਫਿਰ ਬਸ।
ਨਾ ਨਾ।
ਹਾਂ।
ਅੱਗੇ ਦਰਦ ਹੋਈ, ਪਿੱਛੇ ਪਾਵਾਂਗੇ, ਠੀਕ ਹੈ ਨੀ?
ਅੜਿਆ, ਕੋਈ ਫਿਲਮ ਆਨ ਨਹੀਂ ਕਰਨਾ, ਅੱਛਾ?
ਠੀਕ, ਪੱਕਾ ਲੈ ਆਵਾਂਗਾ ਫਿਰ ਮੈਂ। ਠੀਕ ਹੈ।
ਓਏ, ਉਸ ਹਿਸਾਬ ਦਾ ਤੁਸੀਂ ਕਰ ਲੋਗੇ?
ਕਿਆ?
ਜਿਸ ਹਿਸਾਬ ਦਾ ਉਹ ਕਰਦੇ ਨਾ, ਉਸ ਹਿਸਾਬ ਦਾ ਕਰ ਲੋਗੇ ਤੁਸੀਂ?
ਉਹਨਾਂ ਕਿਆ ਕਰਦੇ, ਕਰ ਲਾਂਗੇ ਉਹਨਾਂ।
ਕਿਆ ਕਰਦੇ? ਤੇ ਮੰਮੀ ਦਿਖੀਆਂ ਨਾ, ਇੰਨੀਆਂ ਨਹੀਂ ਦਿਖੀਆਂ, ਕਿਆ ਕਰਦੇ ਨਾ। ਆਏ ਮੇਰੇ ਭਗਵਾਨ, ਉਹ ਪਤਾ ਨਹੀਂ ਵਿੱਚ ਕਹਿ ਕਹਿ ਦਿੰਦੀਆਂ ਨੇ। ਉਹ ਜਿਹੜੀ ਚੀਜ਼ ਹੁੰਦੀ ਕੋਈ ਦੇਖਦੀਆਂ, ਉਹ ਮੰਮੀ ਵਿੱਚ ਦਿੰਦੀਆਂ ਨੇ ਨਾ।
ਆਹੋ, ਚੁੱਪ ਵੀ ਲਾਉਂਦੀਆਂ ਨੇ।
ਆਹੋ, ਤੇਰੇ ਵੀ ਲਾ ਖੜਾਂਗੀ ਬਸ।
ਤੂੰ ਲਾਏਂਗੀ ਨਹੀਂ?
ਨਾ ਜਿਹੜਿਆ, ਯਕੀਨ ਤੂੰ ਵੀ ਹੈ ਨਹੀਂ ਨਾ।
ਲਾਏਂਗੀ?
ਹੁਣੇ ਲਾ, ਹੁਣੇ ਲਾ।
ਹੁਣ ਅਗਲੇ ਕੰਮ ਕਰ ਲਾਂ ਆਪਣਾ ਬੈਠੇ ਬੈਠੇ ਹੁਣ ਇੱਥੇ।
ਪਤਾ ਕਿਆ ਹੈ? ਜਿੰਨੇ ਵਾਰੀ ਕਰੇਗਾ ਨਾ, ਇੰਨੇ ਵਾਰੀ ਲਾਂਗੀ, ਠੀਕ ਹੈ?
ਠੀਕ ਹੈ, ਹੁਣ ਆਪਣਾ ਕੰਮ ਕਰ ਲਾਂ, ਬੈਠੀ ਹੂੰ, ਬੈਠੀ ਰਹੀ।
ਹਾਏ, ਆਪਣਾ ਕੰਮ ਨਹੀਂ ਨਾ ਹੁੰਦਾ ਹੁਣ, ਮੈਂ ਆਵੇ ਦੀ ਹੂੰ, ਚਲੇ ਦੀ ਹੂੰ।
ਜਿਹੜਾ ਬਹਿ ਗਿਆ ਫੁੱਦੀ ਜੁੰਗਲ ਦੇ ਲੈ।
ਆਏ।
ਹੈਂ?
ਅੜਿਆ, ਤੁਸੀਂ ਨਾ।
ਬਹਿ ਜਾ ਹਾਂ।
ਬਹਿਣਾ ਗਿਆ ਹੈ, ਮੈਂ ਖਲੋਤੇ ਠੀਕ ਆ।
ਖਲੋਤੇ ਪਾਲਾ ਸੁੱਤਣ ਹੱਥ ਹੈ। ਹੈਂ?
ਹਾਂ।
ਦੇ ਦਿੱਤਾ ਹੀ ਨਹੀਂ?
ਹੈਂ?
ਦੇ ਲਾ ਹੱਥ।
ਆਹੋ, ਮੰਮੀ ਪਾ ਲਓ ਤੁਸੀਂ, ਮੰਮੀ ਚ ਪਾਣੇ ਆ ਬੜੇ ਇੰਨਾ ਖੜੇ ਨਾ ਹੋਏ।
ਮੰਮੀ ਪਾ ਲੈ।
ਇੰਨਾ ਤੇਰਾ ਨੀ ਖੜਾ ਹੋਇਆ ਹੋਣਾ ਜਿੰਨੇ ਇਹ ਨਾ ਇੰਨਾ ਖੜੇ ਹੋਏ ਸੈਕਸ ਕਰਨਾ। ਦੇਖਾ ਕੁੱਧਰ ਜਾ ਦੇਣਾ ਨਿਕਲ ਨਿਕਲ ਕੇ।
ਮੇਰਾ ਤਾਂ ਅੜ ਗਿਆ ਪੂਰਾ। ਹੋਰ ਕਿਆ।
ਹਾਏ, ਰੱਜ ਕਰਾਏਗਾ ਨਹੀਂ?
ਕਰਾਂਗੇ, ਗੱਲ ਨਹੀਂ ਕਰਾਂਗੇ। ਪੱਕਾ ਕਰਾਂਗੇ ਰੱਜ ਤੇਰਾ।
ਪੂਰੀ ਹੁਕਮਾ ਮਾਰਨੀ ਹੈ, ਠੀਕ ਹੈ?
ਠੀਕ ਹੈ।
ਤਸੱਲੀ ਤਸੱਲੀ ਕਰਾ ਖੜੀ।
ਠੀਕ ਹੈ, ਹੋਰ?
ਕਿੰਨੇ ਵਾਰੀ ਹੋਏਗਾ ਫਿਰ?
ਉਹ ਕਰ ਲਾਂਗੇ।
ਹੈਂ?
ਹੋਰ।
ਤੁਸੀਂ ਬਸ ਦੋ ਤਰੇ ਵਾਰੀ ਕੀਤਾ ਨਾ, ਤੁਸੀਂ ਕਹਿਣਾ ਮੈਂ ਥੱਕ ਗਿਆ, ਮਿਗੀ ਨੀਂਦਰ ਆਵੇ ਦੀ, ਮੈਂ ਸੋਣਾ। ਉਹ ਸਨ ਸੋਣਾ ਹੀ ਰਾਤੀ ਨਹੀਂ।
ਉਸ ਦਿਨ ਸੌਂ, ਉਸ ਦਿਨ ਤੇਰੇ ਕਦੇ ਟੂਏ ਵਾਂਗੇ, ਉਸ ਦਿਨ ਠੋਕਾਂਗੇ ਸ਼ੈਲ ਤਰ੍ਹਾਂ ਦੀ।
ਦਫਾ ਨਾ ਦਿੱਤੀ।
ਹੋਰ ਕਿਆ, ਹੋਰ?
ਉਹ ਠੀਕ ਹੈ ਅੜਿਆ।
ਪਾਏ ਕਿਤੇ ਕੰਮ ਆਪਣਾ ਨਹੀਂ?
ਨਹੀਂ ਮੈਂ ਕੀਤਾ ਅੜਿਆ, ਇੰਨਾ ਬੰਦੇ ਦਾ ਮਨ ਖਰਾਬ ਹੋ ਜਾਂਦਾ ਜਿੱਥਾ ਉਹ ਚੀਜ਼ ਜਾਣੀ ਹੈ। ਓਏ।
ਉੱਥੋਂ ਉਂਗਲ ਲੈ
ਓਏ, ਜਿੱਥੇ ਗੱਲ ਸੁਣ ਹਾਂ, ਜਿੱਥੇ ਗਿੱਠ ਲੰਮਾ ਜਾਣਾ ਉੱਥੇ ਉਂਗਲ ਕਿਆ ਕਰਦੀ ਹੈ ਪੋਟੇ ਜਿੰਨੀ।
ਹੋਰ ਕਿਆ।
ਇਹ ਗੱਲ ਹੈ ਨਾ।
ਕਿੱਥੇ ਪੁੱਜੀ ਹੋ?
ਮੈਂ ਹਾਲੀ ਟਾਈਮ ਲੱਗਣਾ ਹਾਲੀ ਐ 10-15 ਮਿੰਟ।
ਚੱਲ ਮੈਂ ਕਰਨਾ ਵੀ ਅੱਧੇ ਘੰਟੇ ਬਾਅਦ ਕਰਨਾ, ਠੀਕ ਹੈ ਜੀ ਫੋਨ?
ਨਹੀਂ ਅੜਿਆ, ਹੁਣ ਕਰਨਾ, 2 ਮਿੰਟ ਕੋਈ ਗੱਲਬਾਤ ਕਰ ਹਾਂ।
ਉਹ ਨਹੀਂ, ਉਹ ਮੇਰੇ ਮੁੰਡੇ ਖਲੋਤੇ ਨੇ, ਕਰਨਾ ਫਿਰ, ਠੀਕ ਹੈ?
ਮੁੰਡੇ ਇੰਨੀਆਂ ਗੱਲਾਂ ਗੰਦੀਆਂ ਮੁੰਡਿਆਂ ਸਾਹਮਣੇ ਕਰੇ ਦੇ?
ਨਾ ਨਾ, ਮੁੰਡੇ ਆ ਰਹੇ ਨੇ ਉਧਰ, ਤਾਂ ਮੈਂ ਆਖਿਆ, ਠੀਕ ਹੈ।
ਅੱਛਾ, ਓਕੇ, ਬਾਏ ਬਾਏ ਕਰੀ, ਅੱਛਾ।
Okay, bye.
I love you ਮੇਰੀ ਜਾਨ, I love you.
Okay, I love you too.
ਅਗਰ ਤੁਸੀਂ ਫੋਨ ਕਰਨਾ ਹੋਵੇ ਨਾ, 9:30, 9:15 ਕਰਨਾ, ਠੀਕ ਹੈ?
ਠੀਕ ਹੈ।
ਮੇਰਾ ਪਾਪਾ ਸੁੱਤਾ ਹੁੰਦਾ ਨਾ, ਫੇਰ ਮਤਲਬ ਮੈਂ ਬਾਹਰ ਨਿਕਲ ਆਨੀ। ਅੱਛਾ।